ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਬੀਬੀਐਮਬੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ ਉਹ ਸੱਦੇ, ਇੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਆ ਤੇ ਸਾਰੇ ਨੁਮਾਇੰਦੇ ਜਿਹੜੇ ਆ ਇੱਕ ਸੁਰ ਹੋ ਕੇ ਇਹ ਗੱਲ ਆਖਦੇ ਆ ਕਿ ਅਸੀਂ punjab ਦੇ ਨਾਲ ਖੜੇ ਆ, punjab ਦੇ ਪਾਣੀਆਂ ਤੇ ਹਮਲਾ ਨਹੀਂ ਹੋਣ ਦਿਆਂਗੇ, ਡਾਕਾ ਨਹੀਂ ਪੈਣ ਦਿਆਂਗੇ। ਖਾਸ ਤੌਰ ਤੇ ਸੁਨੀਲ ਜਾਖੜ ਨੂੰ ਬਾਰ-ਬਾਰ ਪੱਤਰਕਾਰ ਇਹ ਗੱਲ ਪੁੱਛਦੇ ਆ ਵੀ ਤੁਹਾਡਾ ਸਟੈਂਡ ਕੀ ਆ, ਤੇ ਫਿਰ ਭਗਵੰਤ ਮਾਨ ਖੁਦ ਕਲੀਅਰ ਕਰਦੇ ਆ ਵੀ ਇਹ ਤਾਂ ਦੇਖੋ ਸਾਡੇ ਨਾਲ ਬੈਠੇ ਆ, ਇਹ punjab ਦੇ ਹੱਕ ਦੇ ਵਿੱਚ ਆ। ਪਰ ਸਮਾਨ ਅੰਤਰ ਹੀ ਡੱਲਾ ਸਾਹਿਬ ਇੱਕ ਹੋਰ ਡਿਵੈਲਪਮੈਂਟ ਹੁੰਦੀ ਆ ਕਿ ਕੇਂਦਰ ਸਰਕਾਰ ਜਿਹੜੀ ਆ ਦਿੱਲੀ ਦੇ ਵਿੱਚ ਕਈ ਵੱਡੇ ਆਫੀਸਰਸ ਨੂੰ ਬੀਐਮਬੀ ਦੇ ਨਾਲ ਰਿਲੇਟਡ ਜਿਹੜੇ ਆ, ਇਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਨਾਲ ਜਿਹੜੇ ਮੁਤਲਕ ਨੇ, ਉਹਨਾਂ ਨੂੰ ਦਿੱਲੀ ਸੱਦ ਲੈਂਦੀ ਆ। ਹੁਣ ਦਿੱਲੀ ਦੇ ਵਿੱਚ ਕੀ ਹੋਇਆ, ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਇਆ, ਕੀ ਪਾਣੀ ਦਿੱਤਾ ਜਾ ਸਕਦਾ, ਉਧਾਰ ਨਹੀਂ ਦਿੱਤਾ ਜਾ ਸਕਦਾ, ਤੁਸੀਂ ਕੀ ਦੇਖ ਕਿਵੇਂ ਦੇਖਦੇ ਹੋ ਇਸ ਸਾਰੇ ਸਿਆਸੀ ਦ੍ਰਿਸ਼ ਨੂੰ ਤੇ ਬੀਐਮਬੀ ਦੇ ਜਿਹੜਾ ਇਹ ਮੀਟਿੰਗ ਹੋਈ ਆ ਇਸ ਨੂੰ?
ਦੇਖੋ, ਦਿੱਲੀ ਤੋਂ ਲਗਭਗ ਸਾਰੀ ਜਾਣਕਾਰੀ ਲੈਣ ਦੀ ਮੈਂ ਕੋਸ਼ਿਸ਼ ਕੀਤੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੀ ਮੀਟਿੰਗ ਸੱਦੀ ਗਈ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਨੇ punjab ਦੇ ਅਧਿਕਾਰੀ, ਹਰਿਆਣੇ ਦੇ ਅਧਿਕਾਰੀਆਂ, ਇਹਨਾਂ ਦੀ ਮੀਟਿੰਗ ਸੱਦੀ ਸੀ। ਔਰ ਇਹਦੇ ਵਿੱਚ punjab ਦੇ ਜਿਹੜੇ ਅਧਿਕਾਰੀ ਨੇ ਉਹ ਸਾਰਾ ਆਪਣਾ ਰਿਕਾਰਡ ਲੈ ਕੇ ਗਏ ਸੀ। ਕ੍ਰਿਸ਼ਨ ਕੁਮਾਰ ਜਿਹੜੇ ਜਲ ਸਰੋਤ ਮਹਿਕਮੇ ਦੇ ਆਗੂ ਨੇ, ਉਹ ਵੀ ਆਪਣਾ ਸਾਰਾ ਰਿਕਾਰਡ ਲੈ ਕੇ ਗਏ ਸੀ, punjab ਦੇ ਤਮਾਮ ਅਧਿਕਾਰੀ। ਔਰ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨਾਲ ਜੁੜੀ ਵੱਡੀ ਲੀਡਰਸ਼ਿਪ ਹੈ, ਉਹ ਇੱਕ ਇੱਕ ਤਰਕ ਤੋਂ, punjab ਸਰਕਾਰ ਦੇ ਅਧਿਕਾਰੀਆਂ ਦੇ ਤਰਕ ਤੋਂ ਸਹਿਮਤ ਨਜ਼ਰ ਆਏ, ਕਿਉਂਕਿ ਕਾਨੂੰਨੀ ਤੌਰ ਤੇ ਦੇਖਿਆ ਜਾਵੇ ਤੇ punjab ਸਰਕਾਰ ਦੇ ਅਧਿਕਾਰੀਆਂ ਨੇ ਸਾਰਾ ਰਿਕਾਰਡ ਬਣਾਇਆ ਪਾਣੀ ਦਾ। ਦੇਖੋ, ਇੱਕ ਡਿਪਲੀਸ਼ਨ ਪੀਰੀਅਡ ਹੁੰਦਾ ਹੈ, ਇਹ ਇੱਕੀ ਮਈ ਤੋਂ ਸ਼ੁਰੂ ਹੋ ਕੇ ਸਤੰਬਰ ਤੱਕ ਚੱਲਦਾ ਹੈ। ਇਸ ਦੌਰਾਨ ਅਸੀਂ ਪਾਣੀ ਵਰਤਣਾ ਹੁੰਦਾ ਹੈ ਔਰ ਇੱਕੀ ਮਈ ਤੋਂ ਲੈ ਕੇ ਸਤੰਬਰ ਤੱਕ ਡਿਪਲੀਸ਼ਨ ਪੀਰੀਅਡ ਹੁੰਦਾ ਹੈ। ਇਸ ਦਰਮਿਆਨ ਜਿਹੜਾ ਪਾਣੀ ਹੁੰਦਾ ਹੈ ਉਹ ਵਰਤਣਾ ਹੁੰਦਾ ਹੈ। ਹੁਣ ਇਸ ਇਸ ਦੌਰਾਨ ਪਾਣੀ ਜਦੋਂ ਮਾਨਸੂਨ ਆਉਂਦੀ ਹੈ, ਦੇਖੋ ਮਾਨਸੂਨ ਸਾਡੀ ਸ਼ੁਰੂ ਹੋ ਜਾਂਦੀ ਹੈ ਜੂਨ ਔਰ ਜੁਲਾਈ ਔਰ ਅਗਸਤ ਤੱਕ ਚੱਲਦੀ ਹੈ, ਔਰ ਕਈ ਵਾਰੀ ਪ੍ਰੀ ਮਾਨਸੂਨ ਹੈ ਉਹ ਮਈ ਚ ਆ ਜਾਂਦੀ ਹੈ। ਸੋ ਇਸ ਕਰਕੇ ਜਿਹੜਾ ਮਾਨਸੂਨ ਦਾ ਏਰੀਆ ਹੈ ਇੱਕੀ ਤੋਂ ਸਤੰਬਰ ਤੱਕ ਦਾ, ਇਹਨੂੰ ਡਿਪਲੀਸ਼ਨ ਪੀਰੀਅਡ ਵੀ ਕਿਹਾ ਜਾਂਦਾ ਹੈ। ਹੁਣ ਸੰਦੀਪ ਜੀ, ਜਿਹੜੀ ਉੱਥੇ ਗੱਲ ਹੋਈ, punjab ਨੇ ਤਰਕ ਦਿੱਤਾ ਕਿ haryana ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ ਹੈ, ਔਰ ਪਾਣੀ ਵਰਤੇ ਨੂੰ ਵੀ ਹਰਿਆਣੇ ਨੂੰ ਕਈ ਦਿਨ ਹੋ ਗਏ। ਕਈ ਦਿਨਾਂ ਦਾ ਜਿਹੜਾ ਪਾਣੀ ਚਾਰ ਹਜ਼ਾਰ ਕਿਊਸਿਕ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ, ਉਹ ਮਨੁੱਖਤਾ ਦੇ ਅਧਿਕਾਰ ਆਧਾਰ ਤੇ ਦਿੱਤਾ ਜਾ ਰਿਹਾ ਹੈ। ਪਰ haryana ਇਹ ਤਰਕ ਦੇ ਰਿਹਾ ਹੈ ਕਿ ਪਿਛਲੇ ਸਮਿਆਂ 'ਚ ਵੀ ਸਾਨੂੰ ਮਈ ਔਰ ਜੂਨ ਦੇ ਮਹੀਨੇ 'ਚ ਵੱਧ ਪਾਣੀ ਮਿਲ ਜਾਂਦਾ ਸੀ, ਇਹ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ ਹੈ। ਉਹ ਇਸੇ ਗੱਲ ਨੂੰ ਆਧਾਰ ਬਣਾ ਰਹੇ ਨੇ। ਭਗਵੰਤ ਮਾਨ ਕਹਿੰਦੇ ਆ ਵੀ ਇਸ ਭਗਵੰਤ ਮਾਨ ਕਹਿੰਦੇ ਆ ਵੀ ਇਸ ਵਾਰ ਸਾਡੇ ਡੈਮਾਂ ਦਾ ਪਾਣੀ ਘੱਟ ਹੈ।
ਭਗਵੰਤ ਮਾਨ ਇਸੇ ਹਾਂਜੀ
ਉਹਨਾਂ ਦਾ ਪਾਣੀ ਸੰਦੀਪ ਜੀ ਘੱਟ ਹੈ ਔਰ ਖਤਰਾ ਇਹ ਹੈ ਕਿ ਅਗਰ ਇਸ ਵਾਰ ਮੌਨਸੂਨ ਫੇਲ ਹੋ ਗਈ, ਅਗਰ ਮੰਨ ਲਓ ਰੱਬ ਨਾ ਕਰੇ ਮੀਂਹ ਨਹੀਂ ਪੈਂਦਾ, ਮੌਨਸੂਨ ਫੇਲ ਹੋ ਗਈ, ਤੇਤੀ ਚੌਂਤੀ ਲੱਖ ਹੈਕਟੇਅਰ punjab ਦਾ ਝੋਨਾ ਹੈ, ਉਹਦੀ ਸਿੰਚਾਈ ਕਿਵੇਂ ਹੋਣੀ ਹੈ? ਇੱਕ ਤਾਂ ਉਹ ਮੀਂਹ ਤੇ ਆਧਾਰਿਤ ਹੈ, ਦੂਸਰਾ ਉਹ ਨਹਿਰੀ ਪਾਣੀ ਤੇ ਆਧਾਰਿਤ ਹੈ। ਇਹ ਦੋਨੇ ਤਰੀਕੇ ਨੇ। ਔਰ ਹੁਣ ਨਹਿਰਾਂ ਦੀ ਸਾਫ਼ ਸਫਾਈ ਚੰਗੀ ਹੋ ਗਈ, ਖਾਲੇ punjab ਦੇ ਚੰਗੇ ਸਾਫ਼ ਸੁਥਰੇ ਹੋ ਗਏ। ਇਹ ਇੱਕ ਤਰਕ ਆਇਆ ਉੱਥੇ ਕਿ ਨਹਿਰਾਂ ਦੇ ਨਾਲ ਸਾਡਾ ਜਿਹੜਾ ਪਾਣੀ ਹੈ ਉਹ ਜ਼ਿਆਦਾ ਵਰਤਿਆ ਜਾਣਾ ਪਹਿਲਾਂ ਨਾਲੋਂ, ਇਸ ਕਰਕੇ punjab ਆਪਣੇ ਹਿੱਸੇ ਦਾ ਪਾਣੀ ਵਰਤੂਗਾ। ਅੱਛਾ, ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਭਾਖੜੇ ਡੈਮ 'ਚ punjab ਸਾਰਾ ਪਾਣੀ ਵਰਤ ਜੂਗਾ ਐ ਨਹੀਂ ਹੁੰਦਾ। ਪਾਣੀ ਵੰਡਿਆ ਗਿਆ ਹੈ, punjab ਲਈ ਉਹਦਾ ਕੋਟਾ ਨਿਸ਼ਚਿਤ ਹੈ, ਹਰਿਆਣੇ ਲਈ ਕੋਟਾ ਨਿਸ਼ਚਿਤ ਹੈ, ਰਾਜਸਥਾਨ ਲਈ ਨਿਸ਼ਚਿਤ ਹੈ ਔਰ ਸਾਰਾ ਸਾਲ ਇਹਨਾਂ ਨੇ ਇਹੀ ਪਾਣੀ ਵਰਤਣਾ ਹੁੰਦਾ ਹੈ। punjab ਨੇ ਆਪਣੇ ਹਿੱਸੇ ਦਾ ਉਨਾਨਵੇਂ ਪਰਸੈਂਟ ਪਾਣੀ ਹਜੇ ਵਰਤਿਆ, haryana ਨੇ ਇੱਕ ਸੌ ਤਿੰਨ ਪਰਸੈਂਟ ਪਾਣੀ ਆਪਣੇ ਹਿੱਸੇ ਦਾ ਵਰਤ ਲਿਆ। ਜਿਹੜਾ ਹਰਿਆਣੇ ਨੂੰ ਪਾਣੀ ਅਲਾਟ ਸੀ ਉਹ ਅਲਾਟ ਹੈ ਦੋ ਪੁਆਇੰਟ ਨੌਂ ਅੱਠ ਸੱਤ ਮਿਲੀਅਨ ਏਕੜ ਫਿਟ, ਦੋ ਪੁਆਇੰਟ ਨੌਂ ਅੱਠ ਸੱਤ ਮਿਲੀਅਨ ਏਕੜ ਫਿਟ। ਇਹ ਪੂਰਾ ਇੱਕ ਸੀਜ਼ਨ 'ਚ ਇਹ ਵਰਤਣਾ ਹੁੰਦਾ ਹੈ ਹਰਿਆਣੇ ਨੇ ਔਰ haryana ਤਿੰਨ ਪੁਆਇੰਟ ਇੱਕ ਇੱਕ ਲਗਭਗ ਪਾਣੀ ਵਰਤ ਚੁੱਕਿਆ ਹੈ, ਤਿੰਨ ਪੁਆਇੰਟ ਇੱਕ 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 ਮਿਲੀਅਨ ਏਕੜ ਫੁੱਟ, ਮਤਲਬ ਇੱਕ ਸੌ ਤਿੰਨ ਪਰਸੈਂਟ ਪਾਣੀ haryana ਵਰਤ ਚੁੱਕਿਆ। ਜਦੋਂ ਉੱਥੇ ਸਾਰਾ ਰਿਕਾਰਡ ਪੇਸ਼ ਕਰ ਦਿੱਤਾ ਗਿਆ, ਹਰਿਆਣੇ ਦੇ ਅਧਿਕਾਰੀ ਕੋਈ ਬਹੁਤਾ ਜ਼ਿਆਦਾ ਤਰਕ ਨਹੀਂ ਦੇ ਸਕੇ। ਔਰ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਮੁੱਖ ਸਕੱਤਰ ਨੇ ਮੀਟਿੰਗ 'ਚ, ਉਹ ਵੀ ਗਏ ਹੋਏ ਸੀਗੇ, haryana ਦੇ ਮੁੱਖ ਸਕੱਤਰ ਗਏ ਹੋਏ ਸੀਗੇ, punjab ਦੇ ਅਧਿਕਾਰੀ ਗਏ ਹੋਏ ਸੀਗੇ ਔਰ ਜਿਹੜੇ ਕੇਂਦਰੀ ਗ੍ਰਹਿ ਸਕੱਤਰ ਨੇ ਗੋਵਿੰਦ ਮੋਹਨ, ਉਹਨਾਂ ਨੇ punjab ਤੇ haryana ਦੇ ਅਧਿਕਾਰੀਆਂ ਨੂੰ ਇਹ ਕਿਹਾ ਕਿ ਤੁਸੀਂ ਵੇਖੋ ਅਗਰ ਆਪਸ 'ਚ ਮਿਲ ਕੇ ਕੋਈ ਤੁਸੀਂ ਆਪਸ 'ਚ ਸਹਿਮਤੀ ਬਣਾ ਲਓ, ਕੋਈ ਭਾਈਬੰਦੀ ਦੇ ਨਾਤੇ ਜੇ ਕੋਈ ਗੱਲ ਹੋ ਜੇ। ਅੱਛਾ, ਫਿਰ ਇਹ ਵੀ ਇੱਕ ਸੁਝਾਅ ਆਇਆ, ਕਹਿੰਦੇ ਚਲੋ ਜੇ ਇਹ ਸਹਿਮਤੀ ਬਣਦੀ ਹੈ ਵੀ ਤੁਹਾਡੇ ਚੋਂ ਅਗਰ ਸਹਿਮਤੀ ਬਣਦੀ ਹੈ ਵੀ haryana ਇਹ ਕਵੇ ਕਿ ਚਲੋ ਮੈਨੂੰ ਪਾਣੀ ਉਧਾਰ ਦੇ ਦਿਓ, ਵੀ ਮੈਨੂੰ ਹੁਣ ਪਾਣੀ ਦੀ ਲੋੜ ਹੈ, ਦੋ ਮਹੀਨੇ ਸਾਡੇ ਕੋਲੇ ਪੀਣ ਵਾਲਾ ਪਾਣੀ ਘੱਟ ਹੈ, ਵੀ ਸਾਨੂੰ ਉਧਾਰ ਹੀ ਦੇ ਦਿਓ ਤੇ ਜਦੋਂ ਅਗਲਾ ਸਾਡਾ ਕੋਟਾ ਸ਼ੁਰੂ ਹੋਣਾ ਹੈ ਉਹਦੇ 'ਚ ਫਿਰ ਅਸੀਂ ਪਾਣੀ ਘਟਾ ਦਾਂਗੇ। ਹੁਣ ਪਤਾ ਇਹ ਲੱਗਿਆ ਕਿ ਉਹਦੇ ਤੇ ਵੀ ਸਹਿਮਤੀ ਨਹੀਂ ਬਣੀ। haryana ਇਸ ਗੱਲ ਤੇ, ਹਰਿਆਣੇ ਦੇ ਅਧਿਕਾਰੀ ਇਸ ਗੱਲ ਤੇ ਅੜੇ ਰਹੇ ਕਿ ਪਹਿਲਾਂ ਵੀ ਐ ਮਿਲਦਾ ਰਿਹਾ। ਸੋ ਦੇਖੋ, ਜੇ ਪਹਿਲਾਂ ਉਹਨਾਂ ਨੇ ਬੁੱਲੇ ਲੁੱਟੇ ਨੇ, ਸੰਦੀਪ ਜੀ, ਜਿਨ੍ਹਾਂ ਨੂੰ ਬੁੱਲੇ ਲੁੱਟਣ ਦੀ ਆਦਤ ਪੈ ਜੇ ਨਾ, ਫਿਰ ਉਹ ਕਹਿੰਦਾ ਨਹੀਂ ਭਾਈ ਮੈਂ ਮਿਹਨਤ ਨਹੀਂ ਕਰਨੀ, ਮੇਰੇ ਤਾਂ ਮੈਂ ਤਾਂ ਬੁੱਲੇ ਹੀ ਲੁੱਟਣੇ। ਹੁਣ ਉਹਨਾਂ ਨੇ ਵਿਉਂਤਬੰਦੀ ਬਣਾ।
ਡੱਲਾ ਸਾਹਿਬ, ਸ਼ਾਇਦ ਇਸੇ ਕਰਕੇ ਮੁੱਖ ਮੰਤਰੀ ਮਾਨ ਨੇ ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਦੇ ਆਗੂ ਸੱਦੇ ਸੀ ਤਾਂ ਕਿ ਇਹਨਾਂ ਦੇ ਸਾਹਮਣੇ ਗੱਲ ਕਲੀਅਰ ਹੋ ਜਾਏ, ਕਿਉਂਕਿ ਇਹ ਗੱਲ ਉੱਥੇ ਹੋਈ ਸੀਗੀ ਵੀ ਪਹਿਲਾਂ ਵੀ ਪਾਣੀ ਛੱਡ ਦਿੱਤਾ ਜਾਂਦਾ ਸੀ ਲੋੜ ਮੁਤਾਬਕ।
ਦੇਖੋ, ਜਿਹੜੀ ਆਲ ਪਾਰਟੀ ਮੀਟਿੰਗ ਹੋਈ ਹੈ ਨਾ, ਮੈਂ ਉਹਦੇ ਤੇ ਵੀ ਆਉਣਾ, ਉਹਦੇ ਅੰਦਰ ਵੀ ਬੜਾ ਘੜਮੱਸ ਮੱਚਿਆ ਔਰ ਨਾ ਉਹਦੇ 'ਚ ਕਈ ਜਿਹੜੇ ਵੱਡੇ ਲੀਡਰ ਨੇ ਨਾ, ਜਿਹੜੇ ਨਾਮੀ ਲੀਡਰ ਨੇ, ਜਿਨ੍ਹਾਂ ਨੂੰ ਆਪਾਂ ਕਹੀਏ ਵੀ ਘੈਂਟ ਸਿਆਸੀ ਲੀਡਰ ਨੇ punjab ਦੇ, ਉਹ ਮੀਟਿੰਗ 'ਚ ਗਏ ਨਹੀਂ ਭਗਵੰਤ ਮਾਨ ਦੇ ਸਾਹਮਣੇ। ਮੈਨੂੰ ਇਹ ਨਹੀਂ ਸਮਝ ਆਇਆ ਉਹਨਾਂ ਨੂੰ ਕਾਹਦਾ ਡਰ ਸੀ। ਭਾਈ ਤੁਸੀਂ ਦਾਅਵੇ ਵੱਡੇ ਵੱਡੇ ਕਰਦੇ ਹੋ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਵੀ ਸੁਪਨੇ ਮੁੱਖ ਮੰਤਰੀਆਂ ਦੇ ਲੈਣੇ ਤੇ ਜਦੋਂ ਹੁਣ ਆਹ ਪਾਣੀ ਦੀ ਐਡੀ ਵੱਡੀ ਪਾਣੀ ਬਚਾਉਣ ਦੀ ਜੰਗ ਹੈ ਪੋਲੀਟੀਕਲ punjab ਦੀ, ਉਹਦੇ 'ਚ ਆਪਾਂ ਛੋਟੇ ਛੋਟੇ ਆਪਣੇ ਅਗਲੇ ਸਾਥੀ ਭੇਜ ਦਈਏ।
ਪ੍ਰਤਾਪ ਬਾਜਵਾ ਜਾ ਸਕਦੇ ਸੀਗੇ, sukhbir badal ਉੱਥੇ ਜਾ ਸਕਦੇ ਸੀ।
ਛੋਟੇ ਤੋਂ ਭਾਵ ਮੈਂ ਇਹ ਨਹੀਂ ਕਹਿੰਦਾ ਵੀ ਉਹ ਉਹਨਾਂ ਦੇ ਕੱਦ ਛੋਟੇ ਨੇ ਪੋਲੀਟੀਕਲ ਤੌਰ ਦੇ ਉੱਤੇ, ਜਿਵੇਂ ਆਪਾਂ ਉਹ ਸਧਾਰਨ ਗੱਲ ਕਰ ਦਿੰਦੇ ਆ ਵੀ ਵੱਡੇ ਭਰਾ ਨੇ ਛੋਟੇ ਭਰਾ ਭੇਜਤਾ, ਜਿਵੇਂ haryana ਕਹਿੰਦਾ ਵੀ punjab ਸਾਡਾ ਵੱਡਾ ਭਰਾ ਹੈ ਤੇ ਵੱਡੇ ਭਰਾ ਨੂੰ ਹੀ ਅੱਖਾਂ ਦਿਖਾਈ ਜਾਂਦੇ ਉੱਥੋਂ ਦੇ ਕਈ ਲੀਡਰ ਵੀ ਅਸੀਂ ਜੇ ਤੁਸੀਂ ਪਾਣੀ ਨਾ ਦਿੱਤਾ ਤੇ ਅਸੀਂ ਵੱਡੇ ਭਰਾ ਦਾ ਰਾਹ ਰੋਕ ਦਿਆਂਗੇ। ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਨੇ ਸਿਆਸਤ 'ਚ। ਸੋ ਮਿੱਠਾ ਮਿੱਠਾ ਚੱਲਣਾ ਚਾਹੀਦਾ। ਕਈ ਲੀਡਰ ਜਿਹੜੇ ਆਲ ਪਾਰਟੀ ਮੀਟਿੰਗ 'ਚ ਨੇ ਉਹ ਮਿੱਠੇ ਵੀ ਚੱਲੇ ਨੇ, ਪਰ ਵੱਡੀ ਲੀਡਰਸ਼ਿਪ ਗੈਰ ਹਾਜ਼ਰ ਰਹੀ। ਹੁਣ ਮੈਂ ਇੱਕ ਮਿੰਟ ਦਿੱਲੀ ਤੋਂ ਮੁੜਦਾ। ਹੁਣ ਦਿੱਲੀ 'ਚ ਇਹ ਫੈਸਲਾ ਹੋ ਗਿਆ ਉਸ ਤੋਂ ਬਾਅਦ ਕਿ ਜੇ ਆਪਸ 'ਚ ਅਧਿਕਾਰੀਆਂ ਦੀ ਮਿਲ ਬੈਠ ਕੇ ਗੱਲ ਨਿਬੜਦੀ ਹੈ ਤਾਂ ਦੇਖ ਲਓ, ਨਹੀਂ ਤਾਂ ਫਿਰ ਇਹ ਮੀਟਿੰਗ ਤਾਂ ਖਤਮ ਕਰਤੀ ਵੀ ਆਪਾਂ ਇਹਦੇ ਤੇ ਹੋਰ ਵਿਚਾਰ ਕਰਦੇ ਹਾਂ ਅੱਗੇ। ਹੁਣ ਪਤਾ ਹੀ ਲੱਗਿਆ ਸੰਦੀਪ ਜੀ ਕਿ haryana haryana ਕਿਸੇ ਵੀ ਵੇਲੇ ਸੁਪਰੀਮ ਕੋਰਟ 'ਚ ਜਾ ਸਕਦਾ ਹੈ। ਉਹ ਅੱਜ ਵੀ ਜਾ ਸਕਦਾ ਹੈ ਸੁਪਰੀਮ ਕੋਰਟ 'ਚ ਪੰਜ ਵਜੇ ਤੋਂ ਪਹਿਲਾਂ। ਔਰ ਸੁਪਰੀਮ ਕੋਰਟ ਜਾਣਾ ਹੋਵੇ, ਜਦੋਂ ਵੱਡੀਆਂ ਸਿਆਸੀ ਪਾਰਟੀਆਂ ਨੇ, ਤੁਹਾਨੂੰ ਪਤਾ ਅੱਧੀ ਰਾਤ ਨੂੰ ਵੀ ਚਲੇ ਜਾਂਦੇ ਨੇ। ਆਪਾਂ ਪਿਛਲੇ ਸਮਿਆਂ 'ਚ ਦੇਖਿਆ ਸਾਡੀਆਂ ਸੁਪਰੀਮ ਕੋਰਟਾਂ ਤਾਂ ਅੱਧੀ ਰਾਤ ਨੂੰ ਵੀ ਚੱਲੀਆਂ, ਕਿਉਂਕਿ ਇਹ ਮਾਮਲਾ ਪਾਣੀ ਦੀ ਜ਼ਰੂਰਤ ਹੈ। ਹੁਣ ਕੱਲ ਸੁਪਰੀਮ ਕੋਰਟ, ਅੱਜ ਨਹੀਂ ਤਾਂ ਕੱਲ haryana ਸਰਕਾਰ ਸੁਪਰੀਮ ਕੋਰਟ ਜਾਏਗੀ। ਪਰ ਅਗਰ haryana ਸਰਕਾਰ ਸੁਪਰੀਮ ਕੋਰਟ ਜਾਂਦੀ ਹੈ, ਉਹਦੇ ਪਿੱਛੇ haryana ਸਰਕਾਰ ਕੋਲੇ ਤਰਕ ਕੀ ਹੋਣਗੇ? ਕੀ haryana ਸਰਕਾਰ ਇਹ ਕਹੇਗੀ ਕਿ ਮਨੁੱਖਤਾ ਦੇ ਆਧਾਰ ਤੇ ਸਾਨੂੰ ਪਾਣੀ ਦਿੱਤਾ ਜਾਵੇ, ਜਾਂ ਕੀ haryana ਸਰਕਾਰ ਕੋਰਟ 'ਚ ਇਹ ਕਹੇਗੀ ਵੀ ਅਸੀਂ ਤਾਂ ਆਪਣੇ ਹਿੱਸੇ ਦਾ ਪਾਣੀ ਵਰਤਿਆ ਹੀ ਨਹੀਂ ਜੀ, punjab ਵਾਲੇ ਧੱਕਾ ਕਰ ਰਹੇ ਆ? ਕਿਉਂਕਿ ਜਿਹੜੇ ਹੁਣ ਤੱਕ ਦੀਆਂ ਗੱਲਾਂ ਆ ਰਹੀਆਂ ਨੇ ਵੀ ਹਰਿਆਣੇ ਨੇ ਆਪਣਾ ਪਾਣੀ ਵਰਤ ਲਿਆ। ਹੁਣ ਜੇ haryana ਮਨੁੱਖਤਾ ਦੇ ਆਧਾਰ ਤੇ ਜਾਂਦਾ ਹੈ ਸੁਪਰੀਮ ਕੋਰਟ ਦੇ ਵਿੱਚ, ਫਿਰ ਸੁਣਵਾਈ ਦਾ ਨਜ਼ਰੀਆ ਵੱਖਰਾ ਹੋਊਗਾ।
ਇਹ ਵੀ ਗੱਲ ਹੈ ਕਿ ਹਜੇ ਤੱਕ ਜਿਹੜਾ ਸਤਲੁਜ ਯਮੁਨਾ ਲਿੰਕ ਨਹਿਰ ਦਾ ਮਸਲਾ ਹੈ, ਉਹ ਵਿੱਚ ਵਿਚਾਲੇ ਫਸਿਆ ਹੋਇਆ। ਸੁਪਰੀਮ ਕੋਰਟਾਂ ਦੇ ਵਿੱਚ ਇਹ ਮਾਮਲਾ ਗਿਆ ਹੋਇਆ। ਮੈਨੂੰ ਇਹ ਲੱਗਦਾ ਕਿ ਬਹੁਤ ਜਲਦ ਅਗਰ ਇਹ ਮਸਲਾ ਕੋਰਟ ਕਚਹਿਰੀਆਂ 'ਚ ਪਹੁੰਚ ਗਿਆ punjab ਤੇ ਹਰਿਆਣੇ ਦਾ ਪਾਣੀਆਂ ਦਾ, ਤੇ ਸਤਲੁਜ ਯਮੁਨਾ ਲਿੰਕ ਨਹਿਰ ਦਾ ਜਿਹੜਾ ਜਿੰਨ ਹੈ ਸੰਦੀਪ ਜੀ, ਉਹ ਵੀ ਛੇਤੀ ਉੱਠ ਖੜਾ ਹੋਣਾ। ਇਹ ਇਸ ਤਰ੍ਹਾਂ ਹੁੰਦਾ ਹੈ ਜਦੋਂ ਇੱਕ ਵਾਰੀ ਗੱਲ,
ਤੇ ਡੱਲਾ ਸਾਹਿਬ ਉੱਠ ਖੜਾ ਹੋਣਾ ਹੀ ਆ, ਜਦੋਂ ਇਲੈਕਸ਼ਨ ਆਉਣੀਆਂ ਨੇ ਉਹ ਤੇ ਉੱਠਣਾ ਹੀ ਆ।
ਉਹ ਮੈਨੂੰ ਸੰਭਾਵਨਾ ਲੱਗਦੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਉਹਦੇ ਤੇ ਕੀ ਹੁੰਦਾ। ਹੁਣ ਆਲ ਪਾਰਟੀ ਮੀਟਿੰਗ ਦੀ ਗੱਲ ਕਰਦੇ ਹਾਂ। ਸੁਨੀਲ ਜਾਖੜ ਆਲ ਪਾਰਟੀ ਮੀਟਿੰਗ 'ਚ ਗਏ, ਮਨੋਰੰਜਨ ਕਾਲੀਆ ਗਏ, ਬੜੇ ਸੀਨੀਅਰ ਲੀਡਰ ਨੇ। ਕੱਲ ਅਵਿਨਾਸ਼ ਰਾਏ ਖੰਨਾ ਨੇ ਸਾਫ਼ ਤੌਰ ਤੇ ਕਹਿਤਾ ਕਿ ਅਸੀਂ punjab ਦੇ ਪਾਣੀਆਂ ਦੇ ਨਾਲ ਆ। punjab ਦੀ ਜਿਹੜੀ ਬੀਜੇਪੀ ਆ, ਉਹਦੇ ਲਈ ਸਥਿਤੀ ਬੜੀ ਕਸੂਤੀ ਬਣ ਗਈ। punjab ਦੇ ਬੀਜੇਪੀ ਦੇ ਲੀਡਰ ਹੈਗੇ ਤਾਂ punjab ਦੇ ਨਾਲ ਹੈ, punjab ਦੇ ਪਾਣੀਆਂ ਦੇ ਨਾਲ ਹੀ ਹੈ, ਦਿਲੋਂ ਦਿਲੋਂ punjab ਦੇ ਨਾਲ ਹੀ ਹੈ, ਪਰ ਉੱਪਰੋਂ ਉਹਨਾਂ ਨੂੰ ਡਰ ਵੀ ਹੈ ਵੀ ਕਿਤੇ ਕੇਂਦਰ ਦੀ ਲੀਡਰਸ਼ਿਪ ਸਾਡੇ ਤੋਂ ਨਾਰਾਜ਼ ਨਾ ਹੋ ਜੇ। ਇਸ ਕਰਕੇ ਬੀਜੇਪੀ ਵਾਲੇ ਇਹ ਤਾਂ ਕਹਿ ਰਹੇ ਨੇ ਕਿ punjab ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ, ਅਸੀਂ punjab ਦਾ ਪਾਣੀ ਨਹੀਂ ਦੇਣਾ, ਪਰ ਉਹ ਨਾਲ ਇਹ ਵੀ ਕਹਿ ਰਹੇ ਨੇ ਕਿ punjab ਦੀ ਸਰਕਾਰ ਜਾਂ ਜਿਹੜੇ punjab ਦੇ ਮੁੱਖ ਮੰਤਰੀ ਨੇ ਜਾਂ ਸਾਡੇ ਜਿਹੜੇ ਅਧਿਕਾਰੀ ਨੇ, ਇਹਨਾਂ ਨੇ ਮੀਟਿੰਗ 'ਚ ਸਹੀ ਪੱਖ ਨਹੀਂ ਰੱਖਿਆ। ਇਸ ਕਰਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ 'ਚ ਪਹਿਲਾਂ ਇਹ ਫੈਸਲਾ ਹੋਇਆ ਕਿ ਪਾਣੀ ਛੱਡ ਦਿਓ। ਔਰ ਉਹ ਇਸ ਗੱਲ ਤੋਂ ਵੀ ਨਾਰਾਜ਼ ਨੇ ਸੁਨੀਲ ਜਾਖੜ ਕਿ ਇਹ ਛੋਟਾ ਮੁੱਦਾ ਸੀ, ਇਹਨੂੰ ਭਗਵੰਤ ਮਾਨ ਨੇ ਵੱਡਾ ਕਰ ਲਿਆ। ਉਹ ਕਹਿੰਦੇ ਇਹਨੂੰ ਰਾਈ ਦਾ ਪਹਾੜ ਬਣਾ ਲਿਆ। ਸੋ ਸੁਨੀਲ ਜਾਖੜ ਨੂੰ ਇਹ ਕਿਉਂ ਲੱਗ ਰਿਹਾ ਕਿ ਇਹ ਮੁੱਦਾ ਛੋਟਾ ਸੀ, ਜਦੋਂ ਸਾਡਾ ਮੁੱਖ ਮੰਤਰੀ ਕਹੀ ਜਾਂਦਾ ਹੈ ਕਿ ਅਸੀਂ ਮਨੁੱਖਤਾ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਪਹਿਲਾਂ ਹੀ ਦੇ ਰਹੇ ਹਾਂ, ਤੇ ਇਹ ਵੀ ਕੋਈ ਛੋਟੀ ਗੱਲ ਨਹੀਂ। ਜਿਹੜਾ ਇਹ ਵੀ ਚਾਰ ਹਜ਼ਾਰ ਕਿਊਸਿਕ ਪਾਣੀ ਜਾ ਰਿਹਾ ਹੈ, ਇਹ ਮਨੁੱਖਤਾ ਦੇ ਆਧਾਰ ਤੇ ਜਾ ਰਿਹਾ ਹੈ। ਔਰ ਮੈਨੂੰ ਇਹ ਲੱਗਦਾ ਕਿ ਆਉਂਦੇ ਦਿਨਾਂ ਦੇ ਵਿੱਚ ਅਗਰ ਇਹ ਮਾਮਲਾ,
ਨਹੀਂ, ਉਹਨਾਂ ਨੇ haryana ਨੇ ਡੱਲਾ ਸਾਹਿਬ ਤਰਕ ਵੀ ਇਹੀ ਦਿੱਤਾ ਸੀ ਨਾ ਵੀ ਸਾਡੇ ਕੋਲ ਪੀਣ ਨੂੰ ਪਾਣੀ ਹੈ ਨਹੀਂ।
ਤਰਕ ਬਹੁਤ ਦਿੱਤੇ ਨੇ, ਮੈਨੂੰ ਇਹ ਲੱਗਦਾ ਆਉਂਦੇ ਦਿਨਾਂ 'ਚ ਇਹ ਮੁੱਦੇ ਤੇ ਵੱਡੀ ਸਿਆਸਤ ਹੋਣੀ ਹੈ। ਹੁਣ ਐਸ ਵਾਈ ਐਲ ਦਾ ਜਿੰਨ ਵੀ ਬਾਹਰ ਨਿਕਲੂਗਾ ਬੋਤਲ ਚੋਂ, ਇਸ ਮੁੱਦੇ ਤੇ ਸਿਆਸਤ ਵੀ ਹੋਣੀ ਹੈ। ਅਗਰ haryana ਕੋਰਟ 'ਚ ਚਲਿਆ ਜਾਂਦਾ ਹੈ, ਫਿਰ ਇਹ ਮਾਮਲਾ ਅਦਾਲਤਾਂ ਦੇ ਰੁਖ ਤੇ ਨਿਰਭਰ ਕਰੇਗਾ ਕਿ ਅਦਾਲਤਾਂ punjab ਦੇ ਪਾਣੀ ਦੇ ਹੱਕ ਨੂੰ ਕਿਸ ਨਜ਼ਰੀਏ ਨਾਲ ਦੇਖਦੀਆਂ ਨੇ। ਪਰ ਮੈਂ ਹਜੇ ਵੀ
ਫਿਰ ਡੱਲਾ ਸਾਹਿਬ ਇਦਾਂ ਤਾਂ ਰਾਜ ਡੱਲਾ ਸਾਹਿਬ ਮਾਫ ਕਰਨਾ, ਗੁਸਤਾਖੀ ਮਾਫ, ਫਿਰ ਇਦਾਂ ਤਾਂ ਡੱਲਾ ਸਾਹਿਬ ਰਾਜਸਥਾਨ ਵੀ ਚਲਾ ਜਾਏਗਾ। ਰਾਜਸਥਾਨ 'ਚ ਵੀ ਭਾਜਪਾ ਦੀ ਸਰਕਾਰ ਹੈ, ਉਹ ਵੀ ਕਹਿਣਗੇ ਵੀ ਸਾਨੂੰ ਵੀ ਪਾਣੀ ਦੀ ਲੋੜ ਆ। ਉਹ ਤੇ ਵੈਸੇ ਹੀ ਮਾਰੂਥਲ ਏਰੀਆ, ਉਹ ਕਹਿਣਗੇ ਸਾਨੂੰ ਵੀ ਪਾਣੀ ਵਧਾ ਦਿਓ।
ਦੇਖੋ, ਅਗਰ ਦੇਖੋ ਅਦਾਲਤ ਦੇ ਵਿੱਚ ਜਾਣਾ ਤਾਂ ਸੰਦੀਪ ਜੀ ਹਰ ਕਿਸੇ ਦਾ ਹੱਕ ਹੈ ਨਾ, ਉਹ ਤਾਂ ਜਾਣਾ ਚਾਹੀਦਾ। ਮੈਂ ਤਾਂ ਕਹਿੰਦਾ ਹਰਿਆਣੇ ਨੂੰ ਅਦਾਲਤ 'ਚ ਜਾਣਾ ਚਾਹੀਦਾ, ਰਾਜਸਥਾਨ ਨੂੰ ਵੀ ਅਦਾਲਤ 'ਚ ਜਾਣਾ ਚਾਹੀਦਾ। ਤੇ ਉਸ ਤੋਂ ਬਾਅਦ ਫਿਰ ਜਦੋਂ punjab ਨੂੰ ਸੱਦਿਆ ਜਾਊਗਾ, ਫਿਰ punjab ਦਾ ਮੁੱਖ ਮੰਤਰੀ ਅਦਾਲਤ 'ਚ ਇਹ ਗੱਲ ਪੇਸ਼ ਕਰੇ ਕਿ ਦੇਖੋ ਜੀ, ਜਦੋਂ ਹੜ੍ਹ ਆਉਂਦੇ ਨੇ ਉਦੋਂ ਇਹ ਸਾਨੂੰ ਚਿੱਠੀ ਲਿਖ ਦਿੰਦੇ ਨੇ ਵੀ ਸਾਨੂੰ ਪਾਣੀ ਨਹੀਂ ਚਾਹੀਦਾ।
ਕਿਉਂਕਿ ਜਦੋਂ ਕੋਟਾ ਸਾਲ ਦਾ ਨਿਰਧਾਰਿਤ ਹੁੰਦਾ ਸੰਦੀਪ ਜੀ, ਸਮਝ ਲਓ ਹਰਿਆਣੇ ਦਾ ਕੋਟਾ ਨਿਰਧਾਰਿਤ ਹੋ ਗਿਆ ਦੋ ਪੁਆਇੰਟ ਨੌਂ ਸੱਤ ਮਿਲੀਅਨ ਏਕੜ ਫੁੱਟ, ਉਹ ਹਰਿਆਣੇ ਦੀ ਮਰਜ਼ੀ ਹੈ, ਉਹਨਾਂ ਨੇ ਇੱਕ ਮਹੀਨੇ 'ਚ ਲੈਣਾ ਹੈ, ਦੋ ਮਹੀਨੇ 'ਚ ਲੈਣਾ ਹੈ, ਤਿੰਨ ਮਹੀਨੇ 'ਚ, ਚਾਰ ਮਹੀਨੇ 'ਚ, ਪੰਜ ਮਹੀਨੇ 'ਚ, ਛੇ ਮਹੀਨੇ 'ਚ। ਹੁਣ ਇਹੀ ਰੌਲਾ ਹੈ, ਉਹਨਾਂ ਦਾ ਦੋ ਪੁਆਇੰਟ ਨੌਂ ਸੱਤ ਮਿਲੀਅਨ ਏਕੜ ਫੁੱਟ ਉਹਨਾਂ ਨੇ ਵਰਤ ਲਿਆ, ਆ ਅਪ੍ਰੈਲ 'ਚ ਹੀ ਮੁਕਾ ਲਿਆ ਉਹਨਾਂ ਨੇ। ਤਾਂ ਹੀ ਤਾਂ ਉਹ ਕਹਿੰਦੇ ਨੇ ਵੀ ਸਾਡਾ ਭਾਂਡਾ ਖਾਲੀ ਹੈ, ਮਈ ਜੂਨ 'ਚ ਸਾਡਾ ਭਾਂਡਾ ਪਾਣੀ ਦਾ ਭਰੋ। ਇਹੀ ਗੱਲ ਉਹਨਾਂ ਨੇ ਕੀਤੀ ਹੈ। ਸੋ ਫਿਰ punjab ਕੋਰਟ 'ਚ ਇਹ ਗੱਲ ਕਹੂਗਾ, ਕਹਿਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ, ਸਾਡੇ ਸਾਰਿਆਂ ਨੂੰ, ਵੀ ਚਲੋ ਜੀ ਜੇ ਅਦਾਲਤਾਂ 'ਚ ਆ ਗਏ ਤੇ ਅਦਾਲਤ ਤੈਅ ਕਰ ਦੇ ਵੀ ਜਦੋਂ ਹੜ੍ਹ ਆਉਂਦੇ ਨੇ, ਜਦੋਂ ਪਹਾੜਾਂ ਤੋਂ ਹੜ੍ਹ ਆਉਂਦੇ ਨੇ, ਕੀ ਹੜ੍ਹਾਂ ਦੀ ਮਾਰ ਇਕੱਲਾ punjab ਝੱਲੂਗਾ ਜਾਂ ਹੜ੍ਹਾਂ ਦੀ ਮਾਰ ਦੀ ਵੰਡ ਹੋਊਗੀ? ਭਾਵ ਜਦੋਂ ਹੜ੍ਹ ਆਉਂਦੇ ਨੇ ਤੇ ਹੜ੍ਹਾਂ ਦਾ ਪਾਣੀ ਵੀ ਹਰਿਆਣੇ ਨੂੰ ਤੇ ਰਾਜਸਥਾਨ ਨੂੰ punjab ਛੱਡ ਸਕਦਾ ਹੈ, ਇਹ ਅਦਾਲਤ ਤੋਂ ਮੋਹਰ ਲਵਾ ਲੇ ਭਗਵੰਤ ਮਾਨ। ਕਿਉਂਕਿ ਹੁਣ ਹੁੰਦਾ ਕੀ ਹੈ ਸੰਦੀਪ ਜੀ, ਜਦੋਂ ਹਿਮਾਲਿਆ ਤੋਂ ਮੀਂਹ ਆਉਂਦਾ ਹੈ, ਪਾਣੀ ਪਹਾੜਾਂ himachal 'ਚ ਪੈਂਦਾ ਹੈ, ਤੇ ਸਭ ਤੋਂ ਪਹਿਲਾਂ ਤਾਂ ਭਾਖੜੇ ਤੇ ਪਾਣੀ ਇਕੱਠਾ ਹੁੰਦਾ ਹੈ। ਤੇ ਜਦੋਂ ਭਾਖੜਾ ਡੈਮ ਦਾ ਪੱਧਰ ਸਾਨੂੰ ਪਤਾ ਵੀ ਦੋ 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 ਪੁਆਇੰਟ ਪਚਾਨਵੇਂ ਤੋਂ ਉੱਪਰ ਉਹਨੂੰ ਆਪਾਂ ਲਿਜਾ ਨਹੀਂ ਸਕਦੇ, ਤੇ ਜਦੋਂ ਭਾਖੜੇ ਡੈਮ ਤੇ ਪਾਣੀ ਦਾ ਪੱਧਰ ਵੱਧਦਾ ਹੈ, ਅੱਧੀ ਅੱਧੀ ਰਾਤ ਨੂੰ punjab ਦੇ ਲੋਕ ਅੱਧੀ ਅੱਧੀ ਰਾਤ ਨੂੰ ਉੱਠ ਕੇ ਟੈਲੀਵਿਜ਼ਨ ਤੇ ਖਬਰਾਂ ਸੁਣਦੇ ਆ ਵੀ ਕਿਤੇ ਭਾਖੜੇ ਵਾਲੇ ਨੇ ਪਾਣੀ ਤਾਂ ਨਹੀਂ ਛੱਡਤਾ। ਜਿਹੜੇ ਲੋਕ ਵਿਹੜਿਆਂ 'ਚ ਮੰਜਾ ਡਾਹ ਕੇ ਪੈਂਦੇ ਨੇ, ਉਹ ਛੱਤਾਂ ਤੇ ਪੈਣ ਲੱਗ ਜਾਂਦੇ ਨੇ ਮੱਛਰ 'ਚ, ਨਹਿਰਾਂ ਦੇ ਆਲੇ ਦੁਆਲੇ, ਵੀ ਕਿਤੇ ਰਾਤ ਨੂੰ ਪਾਣੀ ਨਾ ਘਰੇ ਵੜਿਆ ਹੋਵੇ। ਸੋ ਜਦੋਂ ਭਾਖੜੇ ਤੋਂ ਪਾਣੀ ਛੱਡਿਆ ਜਾਂਦਾ, ਸਭ ਤੋਂ ਪਹਿਲਾਂ ਤਾਂ ਰੋਪੜ ਦੇ ਆਲੇ ਦੁਆਲੇ ਜਿਹੜਾ ਕੈਚਮੈਂਟ ਏਰੀਆ ਹੈ ਉੱਥੇ ਮਾਰ ਪੈਂਦੀ ਹੈ। ਫਿਰ ਉਹ ਮਾਰ ਅੱਗੇ ਸ਼ੁਰੂ ਹੁੰਦੀ ਹੈ ਬਿਆਸ ਤੇ ਸਤਲੁਜ, ਨਵਾਂ ਸ਼ਹਿਰ ਹੋ ਗਿਆ, ਮੋਗਾ ਹੋ ਗਿਆ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਬਿਆਸ ਦੇ ਨਾਲ ਸੁਲਤਾਨਪੁਰ ਲੋਧੀ ਹੋ ਗਿਆ, ਤਰਨ ਤਾਰਨ ਹੋ ਗਿਆ। ਉਹ ਜਿੱਧਰ sukhbir ਨੇ ਜਲ ਬੱਸ ਚਲਾਈ ਸੀ, ਉਹ ਚਲੋ ਜਲ ਬੱਸ ਮੈਨੂੰ ਕਹਿੰਦੇ ਉਹ ਬੰਦ ਬੰਦ ਖੜੀ ਹੈ, ਨਹੀਂ ਤਾਂ ਇੰਨਾ ਇੰਨਾ ਪਾਣੀ ਹੋ ਜਾਂਦਾ ਜਲ ਬੱਸ ਨਹੀਂ ਦਿਖੇ ਉਹ 'ਚ। ਮੁੜ ਕੇ ਚਲੋ ਮੈਂ ਜਲ ਬੱਸ ਦੀ ਗੱਲ ਕਰਦੀ, ਕਿਤੇ sukhbir badal ਗੁੱਸਾ ਹੀ ਨਾ ਕਰਦੇ ਵੀ ਮੇਰੀ ਜਲ ਬੱਸ ਤੇ ਤੁਸੀਂ ਕਿਉਂ ਟਿੱਪਣੀ ਕਰਦੇ ਹੋ, ਐਡੀ ਰੂਹ ਨਾ ਬਣਾਈ ਸੀ। ਤੇ ਉਹ ਜਲ ਬੱਸ ਹਰੀਕੇ ਪੱਤਣ ਵਾਲਾ ਏਰੀਆ ਸਾਰਾ ਜਦੋਂ ਇੰਨਾ ਜ਼ਿਆਦਾ ਭਰ ਜਾਂਦਾ ਸੰਦੀਪ ਜੀ, ਉਧਰ ਜਦੋਂ ਹੜ੍ਹ ਆ ਜਾਂਦੇ ਨੇ ਫੇਰ ਉਹ ਪਾਣੀ ਪਾਕਿਸਤਾਨ ਨੂੰ ਜਾਂਦਾ। ਤੇ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਪਰਸੋਂ ਕਹਿੰਦੇ, ਨਾਇਬ ਸਿੰਘ ਸੈਣੀ ਕਹਿੰਦੇ ਜੀ ਦੋ ਮਹੀਨੇ ਦੀ ਗੱਲ ਹੈ, ਪਾਣੀ ਤਾਂ ਪਾਕਿਸਤਾਨ ਨੂੰ ਚਲਿਆ ਜਾਂਦਾ, ਫਾਲਤੂ ਪਾਣੀ। ਤੇ ਨਾਇਬ ਸਿੰਘ ਸੈਣੀ ਸਾਹਿਬ ਨੂੰ ਵੀ ਜੇ ਤੁਹਾਡੀ ਜਾਣ ਪਛਾਣ ਹੈ, ਉਹਨਾਂ ਨੂੰ ਬੇਨਤੀ ਕਰੋ, ਉਹਨਾਂ ਨੂੰ ਕਹੋ ਕਿਸੇ ਤੋਂ ਟਿਊਸ਼ਨ ਲਓ ਵੀ ਪਾਕਿਸਤਾਨ ਨੂੰ ਪਾਣੀ ਉਦੋਂ ਜਾਂਦਾ ਜਦੋਂ ਹੜ੍ਹ ਆ ਜਾਂਦੇ ਨੇ punjab 'ਚ, ਜਦੋਂ punjab ਮਰਨ ਕਿਨਾਰੇ ਡੁੱਬਣ ਕਿਨਾਰੇ ਹੁੰਦਾ, ਫਿਰ ਹਰੀਕੇ ਪੱਤਨ ਤੋਂ ਆਪਾਂ ਕਹਿੰਦੇ ਆ ਵੀ ਹੁਣ ਇਹਨੂੰ ਪਾਕਿਸਤਾਨ ਭੇਜ ਦਿਓ, ਆਪਣੇ ਕਿੱਥੇ ਗਲ ਬਿਪਤਾ ਪੈ ਗਈ। ਜਦਕਿ ਪਾਣੀ ਸਾਡਾ ਅੰਮ੍ਰਿਤ ਹੈ, ਉਹ ਮਜਬੂਰੀ 'ਚ ਛੱਡਦੇ ਆ ਅਸੀਂ।
ਜਿਵੇਂ ਕੋਵਿਡ ਵੇਲੇ ਮਜਬੂਰੀ 'ਚ ਜਿਵੇਂ ਕੋਵਿਡ ਵੇਲੇ ਮਜਬੂਰੀ 'ਚ ਬਹੁਤ ਸਾਰੇ ਲੋਕ ਸੀ ਜਿਹੜੇ ਮਾਪੇ ਛੱਡ ਗਏ, ਉਹਨਾਂ ਦੇ ਅੰਤਿਮ ਸੰਸਕਾਰਾਂ ਤੇ ਹੀ ਨਹੀਂ ਗਏ ਵੀ ਕਿਤੇ ਸਾਨੂੰ ਨਾ ਕੋਵਿਡ ਕੋਵਿਡ ਹੋ ਜੇ। ਸੋ ਮਜਬੂਰੀ 'ਚ ਜਿਹੜਾ ਅੰਮ੍ਰਿਤ ਪਾਣੀ ਹੈ ਉਹ ਛੱਡਿਆ ਜਾਂਦਾ ਪਾਕਿਸਤਾਨ ਨੂੰ, ਨਹੀਂ ਤਾਂ ਪਾਣੀ ਛੱਡਣ ਨੂੰ ਕਿਹਦਾ ਜੀ ਕਰਦਾ ਸੰਦੀਪ ਜੀ? ਔਰ ਜਿਹੜੀ ਇਹ
ਅੱਛਾ ਡੱਲਾ ਸਾਹਿਬ, ਮੈਂ ਉਹੀ ਕਹਿਣ ਲੱਗਿਆ, ਇਹਦੇ ਨਾਲ ਇੱਕ ਆ ਵੀ ਦੱਸਿਓ ਵੀ ਸੋਮਵਾਰ ਵਾਲੇ ਦਿਨ ਪੰਜ ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਇੱਕ ਸਪੈਸ਼ਲ ਸੈਸ਼ਨ ਵੀ ਸੱਦਿਆ ਗਿਆ। ਹੁਣ ਜਿਹੜੀਆਂ ਤੁਸੀਂ ਗੱਲਾਂ ਦੱਸ ਰਹੇ ਹੋ ਵੀ ਦਿੱਲੀ ਦੇ ਵਿੱਚ ਆਹ ਕੁਝ ਹੋਇਆ, ਇਹ ਸਾਰੀਆਂ ਗੱਲਾਂ ਫਿਰ ਵਿਧਾਨ ਸਭਾ ਦੇ ਸੈਸ਼ਨ 'ਚ ਵੀ ਵਿਚਾਰੀਆਂ ਜਾਣਗੀਆਂ ਡੱਲਾ ਸਾਹਿਬ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸੰਦੀਪ ਜੀ, ਕਈ ਵਾਰੀ ਅੱਜ ਤੁਸੀਂ ਪਿਛਲੇ ਸਮੇਂ 'ਚ ਦੇਖੋ, ਇੱਕ ਰਿਵਾਜ ਦੇਖੋ, ਪਹਿਲਾਂ ਜਿਹੜੇ ਗਾਣੇ ਹੁੰਦੇ ਸੀ ਨਾ ਜੀ ਸੈਡ Song, ਉਹਨਾਂ ਤੇ ਕੋਈ ਭੰਗੜਾ ਭੰਗੜਾ ਨਹੀਂ ਸੀ ਪੈਂਦਾ। ਅੱਜ ਸਮਾਂ ਉਹ ਆ ਗਿਆ, ਲੋਕ ਸੈਡ Song ਦੇ ਵੀ ਭੰਗੜਾ ਪਾਈ ਜਾਂਦੇ। ਜਿਹੜਾ ਪਾਣੀਆਂ ਦੇ ਮਾਮਲੇ ਤੇ ਪੋਲੀਟੀਕਲ ਪਾਰਟੀਆਂ ਦਾ ਅੰਦੋਲਨ ਹੈ ਨਾ, ਉਹ ਸੈਡ Song ਤੇ ਭੰਗੜੇ ਵਾਲਾ। ਅਸਲ 'ਚ ਸਾਡੇ ਪੰਜਾਬ ਲਈ ਇਹ ਸਥਿਤੀ ਬਹੁਤ ਮਾੜੀ ਹੈ, ਚਿੰਤਾ ਵਾਲੀ ਹੈ, ਪਰ ਪੋਲੀਟੀਕਲ ਪਾਰਟੀਆਂ ਇਹਦੇ ਤੇ ਸਿਆਸੀ ਭੰਗੜਾ ਪਾ ਰਹੀਆਂ ਨੇ। ਇਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਨਾ ਜੀ, ਇਹ ਮੀਟਿੰਗਾਂ ਇਸ ਕਰਕੇ ਹੋ ਰਹੀਆਂ ਵੀ ਜੇ ਅਸੀਂ ਮੀਟਿੰਗ 'ਚ ਨਾ ਗਏ ਤੇ ਕਿਤੇ ਸਾਡੀਆਂ ਵੋਟਾਂ ਨਾ ਕੱਟੀਆਂ ਜਾਣ। ਜਿਹੜੀ ਮੀਟਿੰਗ ਦੇ ਅੰਦਰ ਗੱਲ ਹੋਈ ਹੈ, ਆਲ ਪਾਰਟੀ ਮੀਟਿੰਗ ਦੇ ਬਹੁਤ ਸਾਰੇ ਲੀਡਰ ਤਾਂ ਅੱਧੇ ਅਧੂਰੇ ਮਨੋਂ ਹੀ ਇਹ ਕਹਿੰਦੇ ਰਹੇ ਵੀ ਆਪਾਂ ਪੰਜਾਬ ਦੇ ਨਾਲ ਆ ਜੀ। ਹੁਣ ਜਾਖੜ ਸਾਹਿਬ ਬਾਹਰ ਆ ਕੇ ਕਹਿੰਦੇ ਵੀ ਇਹ ਛੋਟਾ ਮੁੱਦਾ ਸੀ, ਇਹਨੂੰ ਰਾਈ ਦਾ ਪਹਾੜ ਨਹੀਂ ਸੀ ਬਣਾਉਣਾ ਚਾਹੀਦਾ। ਇਹਦਾ ਮਤਲਬ ਹੈ ਜਾਖੜ ਸਾਹਿਬ ਦੀ ਭਾਵਨਾ ਸੌ ਪਰਸੈਂਟ ਇਹ ਨਹੀਂ ਹੈ। ਜੇ ਜੇ ਮੀਟਿੰਗ ਨਾ ਹੁੰਦੀ, ਆਲ ਪਾਰਟੀ ਮੀਟਿੰਗ ਨਾ ਹੁੰਦੀ, ਚਰਚਾ ਨਾ ਹੁੰਦੀ, ਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਇੰਨੀ ਦੇਰ ਤੱਕ ਪਾਣੀ ਰੋਕਿਆ ਜਾ ਸਕਦਾ ਸੀ? ਤੇ ਪਾਣੀ ਇਸੇ ਕਰਕੇ ਹਜੇ ਤੱਕ ਰੋਕਿਆ ਗਿਆ, ਰੋਕਿਆ ਰੋਕਿਆ ਜਾ ਸਕਿਆ, ਕਿਉਂਕਿ ਇਹ 'ਚ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਮਜਬੂਰੀ ਬਸ ਇਕੱਠਾ ਹੋਣਾ ਪਿਆ, ਕਿਉਂਕਿ ਪੰਜਾਬ ਦੇ ਲੋਕ ਸਭ ਕੁਝ ਦੇਖਦੇ ਨੇ। ਪਾਣੀ ਬਹੁਤ ਵੱਡਾ ਮੁੱਦਾ ਹੈ, ਪੰਜਾਬ ਦੇ ਵਿੱਚ ਪਾਣੀ ਬਹੁਤ ਵੱਡਾ ਮੁੱਦਾ ਹੈ। ਔਰ ਜਿਹੜੇ ਬਹੁਤ ਸਿਆਣੇ ਸਿਆਣੇ ਜਿਹੜੇ ਕਵੀ ਨੇ, ਪੋਇਟ ਨੇ, ਰਾਈਟਰ ਨੇ, ਜਿਹੜੀਆਂ ਉਹ ਗੱਲਾਂ ਕਰਦੇ ਆ ਨਾ ਕਿ ਆਉਣ ਵਾਲੇ ਸਮੇਂ 'ਚ ਪਾਣੀਆਂ ਪਿੱਛੇ ਜੰਗਾਂ ਹੋਣਗੀਆਂ, ਭਾਰਤ ਤੇ ਪਾਕਿਸਤਾਨ ਦੇ ਵਿੱਚ ਵੀ ਜੇ ਜੰਗ ਦਾ ਮਾਹੌਲ ਬਣਨਾ ਹੈ ਤੇ ਉਹ ਇੰਡਸ ਪਾਣੀ ਕਰਕੇ ਬਣਨਾ ਹੈ, ਉਦਾਂ ਨਹੀਂ ਜੰਗ ਜੁੰਗ ਦੀ ਲੋੜ ਪੈਣੀ।
ਬਿਲਕੁਲ, ਸਭ ਤੋਂ ਪਹਿਲਾਂ ਰੱਦ ਹੀ ਉਸੇ ਨੂੰ ਹੀ ਰੱਦ ਕਰਨ ਦੀ ਗੱਲ ਆਖੀ ਗਈ।
ਉਸੇ ਕਰਕੇ ਪਾਕਿਸਤਾਨ ਨੂੰ ਤੜਫਣਾ ਲੱਗੀਆਂ ਨਾ ਵੀ ਜੇ ਸਾਡਾ ਇਹਨਾਂ ਨੇ ਪਾਣੀ ਰੋਕ ਲਿਆ। ਹਾਲਾਂਕਿ ਚਲੋ ਹਜੇ ਉਹ ਜਿਹੜਾ ਪਾਣੀ ਰੋਕਣ ਵਾਲੀ ਗੱਲ ਹੈ ਉਹਨੂੰ ਸਮਾਂ ਲੱਗੂਗਾ। ਆਪਾਂ ਆਪਣੇ ਹਿੱਸੇ ਦਾ ਪਾਣੀ ਸਾਨੂੰ ਰੋਕਣਾ ਵੀ ਚਾਹੀਦਾ, ਕਿਉਂਕਿ ਇਹ ਵੀ ਸਾਡੀ ਮਜਬੂਰੀ ਹੈ, ਬੇਵਸੀ ਹੈ ਪੋਲੀਟੀਕਲ ਸਿਸਟਮ ਦੀ, ਕਿ ਜਿਹੜੇ ਸਮਝੌਤਿਆਂ ਦੇ ਮੁਤਾਬਕ ਪਾਣੀ ਜਾਣਾ ਚਾਹੀਦਾ ਸੀ ਪਾਕਿਸਤਾਨ ਨੂੰ, ਉਹ ਸਮਝੌਤਿਆਂ ਨਾਲੋਂ ਵੱਧ ਪਾਣੀ ਪਾਕਿਸਤਾਨ ਨੂੰ ਜਾ ਰਿਹਾ। ਸੋ ਸਾਨੂੰ ਇਕੱਲੇ ਅਗਰ ਅਸੀਂ ਇਹੀ ਕਹਿ ਦਿੰਦੇ ਨਾ ਕਿ ਸਮਝੌਤਿਆਂ ਮੁਤਾਬਕ ਪਾਕਿਸਤਾਨ ਨੂੰ ਜਿੰਨਾ ਪਾਣੀ ਬਣਦਾ ਸੀ ਅਸੀਂ ਓਨਾ ਛੱਡ ਕੇ ਬਾਕੀ ਰੋਕ ਲਾਂਗੇ, ਤਾਂ ਵੀ ਪਾਕਿਸਤਾਨ ਦੀਆਂ ਚੀਕਾਂ ਨਿਕਲ ਜਾਣੀਆਂ ਸੀ। ਸੰਦੀਪ ਜੀ, ਇੱਕ ਦਿਨ ਲਾਈਟ ਨਾ ਆਵੇ, ਘਰ ਦੀ ਟੈਂਕੀ ਨਾ ਨਾ ਭਰੀ ਹੋਵੇ ਤੇ ਸ਼ਾਮ ਤੱਕ ਪੰਜ ਸੱਤ ਜੀ ਨਹਾਏ ਨਾ ਹੋਣ, ਤੇ ਉਹ ਆਪਸ ਇੱਕ ਦੂਜੇ ਨਾਲ ਖਹਿੰਦੇ ਫਿਰਦੇ ਆ ਵੀ ਤੂੰ ਨਹਾਇਆ ਨਹੀਂ ਸਵੇਰ ਦਾ, ਤੂੰ ਮੋਟਰ ਚਲਾ ਲੈਣੀ ਸੀ, ਤੂੰ ਪਾਣੀ ਭਰ ਲੈਣਾ ਸੀ। ਸੋ ਪਾਣੀ ਇਨਸਾਨ ਦੀ ਜ਼ਿੰਦਗੀ ਆ, ਸੱਤਰ ਪਰਸੈਂਟ ਤਾਂ ਸਰੀਰ 'ਚ ਪਾਣੀ ਹੈ।
ਜਿਵੇਂ ਤਰਬੂਜ ਖਰਬੂਜਾ ਪਾਣੀ ਨਾਲ ਭਰਿਆ, ਮਨੁੱਖ ਵੀ ਉਹੀ ਹੈ, ਹੋਰ ਇਸ ਤੋਂ ਵੱਧ ਮਨੁੱਖ ਕੋਲੇ ਕੁਝ ਨਹੀਂ। ਇਸ ਕਰਕੇ ਪਾਣੀ ਤੋਂ ਬਿਨਾਂ ਸਾਹ ਬੜਾ ਔਖਾ ਹੈ। ਸੋ ਜਿਹੜੀ ਹੁਣ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ, punjab ਦੀ ਵਿਧਾਨ ਸਭਾ ਦੀ, ਹੁਣ punjab ਦੀ ਵਿਧਾਨ ਸਭਾ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਪੋਲੀਟੀਕਲ ਫਾਈਟ ਹੋਣੀ ਹੈ। ਦੇਖੋ, ਭਗਵੰਤ ਮਾਨ ਆਪਣੇ ਆਪ ਨੂੰ, ਜਿਵੇਂ ਕੈਪਟਨ ਅਮਰਿੰਦਰ ਸੀ ਇੱਕ ਵਾਰੀ, ਉਹ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਬਣਾ ਗਿਆ ਵਿਧਾਨ ਸਭਾ 'ਚ। ਹਾਲਾਂਕਿ ਕੈਪਟਨ ਅਮਰਿੰਦਰ ਫੋਕਾ ਰਾਖਾ ਸੀ ਪਾਣੀਆਂ ਦਾ, ਉਹ ਕੋਈ ਰਾਖਾ ਰੁਖਾ ਨਹੀਂ ਸੀ ਪਾਣੀਆਂ ਦਾ, ਉਹ ਐਵੇਂ ਗੱਲਾਂ ਸੀ। ਜਿਹੜਾ ਉਹਨੇ ਜਿਹੜਾ ਉਹਨੇ ਪਾਣੀਆਂ ਦਾ ਇੱਕ ਕਾਨੂੰਨ ਜਿਹਾ ਬਣਾ ਕੇ ਵਾਟਰ ਟਰਮੀਨੇਸ਼ਨ ਐਕਟ ਜਿਹੜਾ ਬਣਾਇਆ ਸੀ, ਉਹ ਸੁਪਰੀਮ ਕੋਰਟ ਨੇ ਰੱਦ ਕਰਤਾ ਸੀ ਵੀ ਉਹ ਇਲੀਗਲ ਹੈ। ਤੇ ਐਦਾਂ ਦੇ ਪੋਲੀਟੀਕਲ ਡਰਾਮੇ ਬੜੇ ਹੋਏ। ਜਦੋਂ ਦੋ ਹਜ਼ਾਰ ਸੋਲਾਂ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸਤਾਰਾਂ ਚ ਹਾਰਨਾ ਸੀ, ਉਹ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਚ ਸਮੇਤ ਕੈਪਟਨ ਅਮਰਿੰਦਰ, ਬੀਬੀ ਭੱਠਲ, ਕਾਂਗਰਸ ਦੇ ਐਮਐਲਏ ਪਾਣੀਆਂ ਤੇ ਅਸਤੀਫੇ ਹੀ ਦੇ ਗਏ ਸੀ। ਉਦੋਂ ਥੋੜੇ ਜਿਹੇ ਦਿਨ ਰਹਿ ਗਏ ਸੀ ਵਿਧਾਨ ਸਭਾ ਨੂੰ। ਸੋ ਜਦੋਂ ਪੈਟਰੋਲ ਗੱਡੀ ਦੀ ਟੈਂਕੀ 'ਚ ਮੁੱਕਣ ਵਾਲਾ ਹੁੰਦਾ ਤੇ ਉਦੋਂ ਪੈਟਰੋਲ ਪੰਪ ਤੇ ਲੋਕਾਂ ਨੂੰ ਜਾਣਾ ਹੀ ਪੈਂਦਾ, ਨਹੀਂ ਤਾਂ ਧੱਕੇ ਵੱਜਦੇ ਆ। ਸੋ ਉਹ ਚੋਣਾਂ ਤੋਂ ਪਹਿਲਾਂ ਸਾਰਿਆਂ ਨੇ ਅਸਤੀਫਾ ਦਿੱਤਾ ਔਰ ਬਿੱਲ ਪਾਸ ਕਰਤੇ ਵੀ ਹਰਿਆਣੇ ਤੋਂ ਪਾਣੀਆਂ ਦਾ ਬਿੱਲ ਵਸੂਲਾਂਗੇ। ਔਰ ਉਦੋਂ ਸਿਮਰਜੀਤ ਬੈਂਸ, ਪ੍ਰਕਾਸ਼ ਸਿੰਘ ਬਾਦਲ ਤੇ ਬੜੇ ਸੀ, ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਇਹਨਾਂ ਨੇ ਬਿੱਲ ਪਾਸ ਕੀਤੇ ਵੀ ਆਪਾਂ ਹਰਿਆਣੇ ਤੋਂ ਪਾਣੀਆਂ ਦਾ ਬਿੱਲ ਭੇਜਾਂਗੇ, ਦਿੱਲੀ ਨੂੰ ਵੀ ਭੇਜਾਂਗੇ। ਤੇ ਜਦੋਂ ਸਤਾਰਾਂ 'ਚ ਕੈਪਟਨ ਅਮਰਿੰਦਰ ਦੀ ਸਰਕਾਰ ਆਈ ਤੇ ਉਦੋਂ ਫਿਰ ਉਹ ਕਹਾਵਤ ਹੈ, ਹੁਣ ਚਲੋ ਆਪਾਂ ਕਹਾਵਤਾਂ ਲੋਕਾਂ ਨੂੰ ਪਤਾ ਹੀ ਆ, ਜਿਹਨੂੰ ਜਿਹੜੀ ਠੀਕ ਲੱਗਦੀ ਆ ਉਹ ਲਾ ਕੇ ਦੇਖ ਲੇ, ਮੁੜ ਕੇ ਕਿਸੇ ਨੇ ਬਿੱਲ ਨਹੀਂ ਭੇਜਿਆ ਰਾਜਸਥਾਨ ਨੂੰ। ਸੋ ਕੁੱਲ ਮਿਲਾ ਕੇ ਪੋਲੀਟੀਕਲ ਲੀਡਰਸ਼ਿਪ ਲਗਭਗ ਇੱਕੋ ਥੈਲੀ ਦੇ ਚੱਟੇ ਵੱਟੇ ਵਾਲੀ ਗੱਲ ਕਰਦੀ ਹੈ। ਆ ਹੁਣ ਵੀ ਜਿਹੜਾ ਸੈਸ਼ਨ ਹੋਣਾ ਨਾ ਜੀ, ਸੈਸ਼ਨ 'ਚ ਕੀ ਹੋਣਾ? ਸੈਸ਼ਨ 'ਚ ਇਸ ਗੱਲ ਤੇ ਤਵੱਜੋ ਹੋਣੀ ਹੈ ਕਿ ਦੇਖੋ ਜੀ, ਭਗਵੰਤ ਮਾਨ ਸਾਹਿਬ ਪਾਣੀਆਂ ਦੇ ਰਾਖੇ ਬਣ ਗਏ, ਉਹਨਾਂ ਨੇ ਪਾਣੀ ਨਹੀਂ ਜਾਣ ਦਿੱਤਾ, ਤੇ ਦੂਜਿਆਂ ਨੇ ਕਹਿਣਾ ਅਸੀਂ ਵੀ ਨਾਲ ਖੜੇ ਹਾਂ, ਇਹ punjab ਦੇ ਪਾਣੀ ਦਾ ਮਸਲਾ ਹੈ, ਇਕੱਲੇ ਭਗਵੰਤ ਮਾਨ ਦਾ ਮਸਲਾ ਨਹੀਂ, ਅਸੀਂ ਸਾਰੇ ਪਾਣੀਆਂ ਦੇ ਨਾਲ, ਆਪਾਂ ਪਾਣੀ ਜਾਣ ਨਹੀਂ ਦੇਣਾ। ਔਰ ਜੇ ਮਾਮਲਾ ਅਦਾਲਤ 'ਚ ਚਲਿਆ ਗਿਆ, ਫਿਰ ਆਪਾਂ ਵਿਧਾਨ ਸਭਾ 'ਚ ਚਾਹੇ ਬਿੱਲ ਪਾਸ ਕਰੀਏ, ਚਾਹੇ ਆਪਾਂ ਵਿਧਾਨ ਸਭਾ ਦੇ ਬਾਹਰ ਪਤੰਗ ਉਡਾ ਲਈਏ, ਗੱਲ ਇੱਕੋ ਹੀ ਹੈ। ਫਿਰ ਫੈਸਲਾ ਆਖਰੀ ਆਖਰੀ ਫੈਸਲਾ ਅਦਾਲਤਾਂ ਨੇ ਹੋਣਾ, ਕਿਉਂਕਿ ਜਿਹੜੀ ਸਾਡੀ ਡੈਮੋ
ਫਿਰ ਡੱਲਾ ਸਾਹਿਬ, ਕੁੱਲ ਮਿਲਾ ਕੇ ਕੁੱਲ ਮਿਲਾ ਕੇ ਸਿਆਸਤ ਹੀ ਹੋ ਰਹੀ ਆ, ਫਿਰ ਇਹਨੂੰ ਸੰਜੀਦਗੀ ਦੇ ਨਾਲ ਤਾਂ ਨਹੀਂ ਵਿਚਾਰਿਆ ਜਾ।
ਨਹੀਂ, ਦੇਖੋ, ਇੱਕ ਗੱਲ ਹੈ, ਹੋ ਸਿਆਸਤ ਰਹੀ ਹੈ, ਪਰ ਅਗਰ ਇਹ ਸਿਆਸਤ ਨਾ ਵੀ ਹੋਵੇ, ਸਿਹਤਮੰਦ ਤਰੀਕੇ ਦੇ ਨਾਲ ਸਿਆਸਤ ਨਾ ਵੀ ਹੋਵੇ, ਤਾਂ ਵੀ ਇਹ ਮਸਲੇ ਨਿਬੇੜੇ ਜਾ ਸਕਦੇ ਨੇ। ਪਰ ਇਸ ਵਾਰ ਭਗਵੰਤ ਮਾਨ ਦਾ ਜਿਹੜਾ ਸਟੈਂਡ ਸੀ ਔਰ ਦੂਜੀਆਂ ਪੋਲੀਟੀਕਲ ਪਾਰਟੀਆਂ ਦਾ ਸਟੈਂਡ ਹੈ ਜਿਹੜਾ, ਉਹ ਮਜਬੂਰੀ 'ਚ ਉਹਨਾਂ ਨੂੰ ਲੈਣਾ ਪਿਆ। ਮੈਂ ਤੁਹਾਨੂੰ ਫਿਰ ਉਹੀ ਕਹਿ ਰਿਹਾ, ਕਿਉਂਕਿ ਵੋਟਾਂ ਦੀ ਸਿਆਸਤ ਹੈ। Punjab ਦੇ ਲੋਕਾਂ ਦਾ ਜਿਹੜਾ ਪਾਣੀ ਹੈ ਅਨਮੋਲ ਹੈ। ਭਾਵੇਂ ਪੋਲੀਟੀਕਲ ਪਾਰਟੀਆਂ ਨੂੰ ਮਜਬੂਰੀ 'ਚ ਸਟੈਂਡ ਲੈਣਾ ਪਿਆ, ਪਰ ਇਹਦੇ ਨਾਲ ਘੱਟੋ ਘੱਟ punjab ਦੇ ਪਾਣੀਆਂ ਦੀ ਵੰਡ ਦੀ ਗੱਲ ਨਵੇਂ ਸਿਰੇ ਤੋਂ ਸੁਪਰੀਮ ਕੋਰਟ 'ਚ ਜਾ ਸਕਦੀ ਹੈ। Punjab ਨੂੰ ਇਹ ਮੰਗ ਕਰਨਾ ਚਾਹੀਦਾ ਸੁਪਰੀਮ ਕੋਰਟ 'ਚ ਕਿ ਨਵਾਂ ਵਾਟਰ ਟ੍ਰਿਬਿਊਨਲ ਬਣੇ, ਜਿਹੜਾ ਮੌਜੂਦਾ ਸਥਿਤੀਆਂ ਦੇ ਮੁਤਾਬਕ punjab ਦੇ ਪਾਣੀ ਮਾਪੇ ਵੀ ਸਾਡੇ ਕੋਲੇ, punjab ਕੋਲੇ ਹੁਣ ਕਿੰਨਾ ਪਾਣੀ ਹੈ, ਅਸੀਂ ਕਿੰਨਾ ਪਾਣੀ ਦੇ ਸਕਦੇ ਹਾਂ, ਕਿੰਨਾ ਪਾਣੀ ਨਹੀਂ ਦੇ ਸਕਦੇ, ਔਰ ਇਹ ਕਾਨੂੰਨ ਬਣ ਜੇ ਕਿ ਜਦੋਂ ਹੜ੍ਹ ਆਉਣਗੇ ਤਾਂ ਹੜ੍ਹਾਂ ਦਾ ਪਾਣੀ ਵੀ ਬਰਾਬਰ ਜਾਊਗਾ। ਹੜ੍ਹਾਂ ਦਾ ਪਾਣੀ ਹਰੀਕੇ ਪੱਤਣ ਖੋਲ੍ਹਣ ਤੋਂ ਪਹਿਲਾਂ ਹੜ੍ਹਾਂ ਦਾ ਹੜ੍ਹਾਂ ਦਾ ਪਾਣੀ ਰਾਜਸਥਾਨ ਨੂੰ ਛੱਡਿਆ ਜਾਵੇ ਤੇ ਹਰਿਆਣੇ ਨੂੰ ਛੱਡਿਆ ਜਾਵੇ, ਤਾਂ ਕਿ ਆਪਾਂ ਪਾਕਿਸਤਾਨ ਨੂੰ ਪਾਣੀ ਕਿਉਂ ਦੇਣਾ, ਆਪਣਾ ਦੁਸ਼ਮਣ ਦੇਸ਼ ਹੈ। ਆ ਕੱਲ ਪਰਸੋਂ ਦਾ ਪ੍ਰੈਸ ਕਾਨਫਰੰਸ ਕੀਤੀ ਹੈ ਆ ਹਰਿਆਣੇ ਵਾਲੇ ਮੁੱਖ ਮੰਤਰੀ ਨੇ ਜਿਹੜੇ ਆਪਣੇ ਆ ਕੀ ਨਾਮ ਉਹਨਾਂ ਦਾ ਭੁੱਲ ਜਾਣਾ, ਸੈਣੀ ਸਾਹਿਬ, ਉਹ ਕਹਿੰਦੇ ਫਾਲਤੂ ਪਾਣੀ ਪਾਕਿਸਤਾਨ ਆਪਾਂ ਕਿਉਂ ਜਾਣ ਦੇਣਾ। ਸੋ ਜਦੋਂ ਹੜ੍ਹ ਆਉਣ ਇਹ ਕਾਨੂੰਨ ਹੀ ਬਣ ਜੇ ਵੀ ਜਦੋਂ ਹੜ੍ਹ ਆ ਗਈ ਤੇ ਆਪਾਂ ਹੜ੍ਹਾਂ ਦਾ ਪਾਣੀ ਹਰਿਆਣੇ 'ਚ ਭੇਜੀਏ, ਰਾਜਸਥਾਨ 'ਚ ਭੇਜੀਏ, ਤੇ ਸਰਕਾਰਾਂ ਲੋਕਾਂ ਦੀ ਰਾਖੀ ਕਰਨ, ਤੇ ਹੜ੍ਹਾਂ ਦਾ ਪਾਣੀ ਆਪਾਂ ਪਾਕਿਸਤਾਨ ਨੂੰ ਨਹੀਂ ਦੇਣਾ। ਦੇਖੋ, ਕਿਉਂਕਿ ਆਪਾਂ ਤਾਂ ਇੰਡਸ ਦਾ ਸਮਝੌਤਾ ਵੀ ਤੋੜ ਤੋੜਤਾ, ਤੇ ਆਪਾਂ ਹਰੀਕੇ ਪੱਤਨ ਨੂੰ ਵੀ ਥੋੜਾ ਤਕੜਾ ਕਰ ਲਈਏ। ਜੇ ਆਪਾਂ ਹੜ੍ਹਾਂ ਦਾ ਪਾਣੀ ਪਾਕਿਸਤਾਨ ਨੂੰ ਨਹੀਂ ਦੇਣਾ ਨਾ ਜੀ, ਤੇ ਹਰੀਕੇ ਪੱਤਨ ਦੇ ਵੀ ਆਲੇ ਦੁਆਲੇ ਆਪਾਂ ਕੋਈ ਡੈਮ ਡੂਮ ਵੱਡੇ ਕਰ ਲਈਏ ਪੈਸੇ ਲਾ ਕੇ ਚਾਰ, ਉਹਦੇ ਲਈ ਮੋਦੀ ਸਾਹਿਬ ਵੀ ਪੈਸੇ ਦੇਣ, ਉਹਦੇ ਲਈ haryana ਵੀ ਪੈਸੇ ਪਾਵੇ। ਦੋ ਲੱਖ ਕਰੋੜ ਘੱਟੋ ਘੱਟ ਚਾਹੀਦਾ ਸੰਦੀਪ ਜੀ। Punjab 'ਚ ਵਧੀਆ ਪ੍ਰਬੰਧ ਬਣ ਸਕਦਾ ਪਾਣੀ ਨੂੰ ਸਾਂਭਣ ਦਾ। ਦੋ ਲੱਖ ਕਰੋੜ ਕੀ ਹੈ ਸਰਕਾਰਾਂ ਦੇ ਲਈ?
ਡੱਲਾ ਸਾਹਿਬ, ਮੈਨੂੰ ਇੱਥੇ ਭੂੰਦੜ ਸਾਹਿਬ ਦੀ ਵੀ ਗੱਲ ਚੇਤੇ ਆ ਗਈ, ਕਹਿੰਦੇ ਇਹ ਪਾਣੀਆਂ ਦਾ ਮਸਲਾ ਨਹੀਂ, ਇਹ punjab ਦੇ ਜ਼ਿੰਦਗੀ ਅਤੇ ਮੌਤ ਦਾ ਸਵਾਲ ਆ। ਉਹਨਾਂ ਨੇ ਇਹ ਗੱਲ ਮੀਡੀਆ ਦੇ ਨਾਲ ਵੀ ਕੀਤੀ ਸੀ।
ਮੈਂ ਦੇਖਿਆ ਭੁੰਦੜ ਸਾਹਿਬ ਬੈਠੇ ਸੀ ਭਗਵੰਤ ਮਾਨ ਦੇ ਨਾਲ ਕੁਰਸੀ ਤੇ, ਪਰ ਮੈਨੂੰ sukhbir badal ਨਹੀਂ ਦੇਖਿਆ। ਹੁਣ ਮੈਂ ਜਦੋਂ akali dal ਦਾ ਪੇਜ ਦੇਖਦਾ ਨਾ ਜੀ, akali dal ਦਾ, ਉਹਦੇ ਤੇ ਲਿਖਿਆ ਹੁੰਦਾ ਵਿਕਾਸ ਪੁਰਸ਼, punjab ਦਾ ਵਿਕਾਸ ਪੁਰਸ਼। ਤੇ ਜਦੋਂ ਹੁਣ ਪਾਣੀਆਂ ਦੀ ਗੱਲ ਆਈ ਸੀ, ਉਦੋਂ ਭਗਵੰਤ ਮਾਨ ਦੇ ਨਾਲ ਬੈਠਾ ਦਿਖਿਆ ਹੀ ਨਹੀਂ punjab ਦਾ ਵਿਕਾਸ ਪੁਰਸ਼ akali dal ਵਾਲਿਆਂ ਦਾ। ਸੋ sukhbir badal ਨੂੰ ਆਪ ਆਉਣਾ ਚਾਹੀਦਾ ਸੀ। ਹੁਣ ਅਗਲਿਆਂ ਨੇ ਤਾਂ, akali dal ਦੀ ਲੀਡਰਸ਼ਿਪ ਨੇ ਤਾਂ ਦੇਖੋ ਚੋਣ ਨਹੀਂ ਲੜੀ, ਚਾਰ ਜ਼ਿਮਨੀ ਚੋਣਾਂ। ਕਹਿੰਦੇ ਜੀ ਸਾਡਾ ਜਰਨੈਲ ਨਹੀਂ ਜਦੋਂ ਆ ਸਕਦਾ, ਕਿਉਂਕਿ ਉਹ ਤਨਖਾਹੀਆ ਸੀ ਉਦੋਂ sukhbir badal.
ਜਿੱਤ ਔਰ ਡੱਲਾ ਸਾਹਿਬ, ਜਿੱਥੋਂ ਤੱਕ ਮੇਰੇ ਧਿਆਨ 'ਚ ਹੈ, ਇਹ ਭੂੰਦੜ ਸਾਹਿਬ ਰਾਜ ਸਭਾ ਜਾਂ ਲੋਕ ਸਭਾ ਹੀ ਰਹੇ ਆ ਜ਼ਿਆਦਾ।
ਮੈਂ ਦੱਸਦਾ ਵੀ ਉਦੋਂ ਚੀਮਾ ਸਾਹਿਬ ਤੇ ਭੁੰਦੜ ਸਾਹਿਬ ਕਹਿੰਦੇ ਦੇਖੋ ਜੀ sukhbir badal ਹੈ ਨਹੀਂ, ਅਸੀਂ ਜਰਨੈਲ ਬਿਨਾਂ ਚਾਰ ਜ਼ਿਮਨੀ ਚੋਣਾਂ ਕਿੱਥੋਂ ਲੜਾਂਗੇ। ਤੇ ਮੈਨੂੰ ਨਹੀਂ ਸਮਝ ਆਉਂਦਾ ਵੀ ਹੁਣ ਜਰਨੈਲ ਬਿਨਾਂ ਤੇ ਪਾਣੀਆਂ ਦੀ ਲੜਾਈ ਕਿਵੇਂ ਲੜਨਗੇ। sukhbir badal ਨੂੰ ਅੱਜ ਬਿਠਾਇਆ ਹੁੰਦਾ ਭਗਵੰਤ ਮਾਨ ਦੇ ਨਾਲ, ਤੇ ਦੋਵਾਂ ਦੀਆਂ ਨਜ਼ਰਾਂ ਆਪਸ ਇੱਕ ਦੂਜੇ ਨਾਲ ਮਿਲਦੀਆਂ, ਮਾੜਾ ਮੋਟਾ ਕੋਈ ਹੱਥ ਹੁੱਥ ਮਿਲਾਉਂਦੇ, ਮਾੜੀ ਜਿਹੀ ਕੁੜੱਤਣ ਦੋਵਾਂ 'ਚ ਦੂਰ ਹੁੰਦੀ, ਕੋਈ ਗੱਲਬਾਤ ਕਿਸੇ ਪਾਸੇ ਤੁਰਦੀ ਸੰਦੀਪ ਜੀ। ਸੋ sukhbir badal ਨੂੰ ਆਉਣਾ ਚਾਹੀਦਾ ਸੀ ਜਦੋਂ ਭਗਵੰਤ ਮਾਨ ਆਲ ਪਾਰਟੀ ਮੀਟਿੰਗ ਬੁਲਾਉਂਦਾ। ਦੇਖੋ ਕਿੰਨਾ ਦਿਲਚਸਪ ਤਸਵੀਰ ਬਣਨੀ ਸੀ। ਇੱਕ ਪਾਸੇ sukhbir badal ਬੈਠਾ ਹੁੰਦਾ ਭਗਵੰਤ ਮਾਨ ਦੇ ਨਾਲ, ਇੱਕ ਪਾਸੇ ਜਾਖੜ ਸਾਹਿਬ ਬੈਠੇ ਹੁੰਦੇ, ਇੱਕ ਪਾਸੇ ਰਾਜਾ ਵੜਿੰਗ ਬੈਠਾ ਹੁੰਦਾ। ਤੇ ਦੇਖੋ ਫਿਰ ਲੱਗਣਾ ਸੀ ਵੀ punjab ਦੀ ਜਿਹੜੀ ਮੇਨ ਲੀਡਰਸ਼ਿਪ ਹੈ ਨਾ, ਪਾਣੀਆਂ ਦੀ ਲੜਾਈ ਮੂਹਰੇ ਹੋ ਕੇ ਲੜ ਰਹੀ ਹੈ।
ਨਹੀਂ ਤਾਂ ਉਂਝ ਚਲੋ ਹੁਣ ਸਾਰੇ ਐਡੇ ਮਹਾਨ ਲੀਡਰ ਨੇ, ਆਪਾਂ ਇਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦੇ। ਇਹ ਤਾਂ ਜਿੰਦ ਜਾਨ ਵਾਰ ਦੇਣ punjab ਲਈ, ਮੈਨੂੰ ਪੂਰਾ ਭਰੋਸਾ ਹੈ। ਐਵੇਂ ਆਪਾਂ ਇੱਧਰਲੀ ਉੱਧਰਲੀਆਂ ਗੱਲਾਂ ਕਰ ਲੈਂਦੇ ਆ, ਇਹ ਲੋੜ ਪਈ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਜਾਨ ਵਾਰਨੀ ਆ punjab ਲਈ। ਸੰਦੀਪ ਜੀ, ਇਹ ਨੋਟ ਕਰ ਲਓ ਗੱਲ, ਐਵੇਂ ਨਹੀਂ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ ਜੀ।